ਮਾਤਰਾ ਦੇ ਵਿੱਚ ਇੰਸਟਾਲ ਕਰ ਲੈ। ਇੱਕ ਹੋਰ ਮੈਂ ਬੇਨਤੀ ਕਰਾਂਗਾ ਕਿ ਤੁਸੀਂ, ਕਿਉਂਕਿ ਸਾਰੇ ਹੀ ਕਿਸੇ ਨਾ ਕਿਸੇ ਬਿਜ਼ਨਸ ਦੇ ਵਿੱਚ ਲੱਗੇ ਹੋ, ਕੰਮ ਕਰ ਰਹੇ ਹੋ, ਉੱਥੇ ਇਕੱਲੇ ਕਲੋਨੀ ਦੇ ਵਿੱਚ ਹੀ ਨਹੀਂ ਕਿ ਕਲੋਨੀ ਦਾ ਅਸੀਂ ਇੱਕ ਡਰੱਗ ਫ੍ਰੀ ਜਿਹੜੀ ਕਲੋਨੀ ਹੈ ਉਹ ਡਿਕਲੇਅਰ ਕੀਤੀ ਹੈ। ਵੀਰ ਕਲੋਨੀ ਦੇ ਵਿੱਚ ਨਸ਼ਾ ਸਾਨੂੰ ਪਤਾ ਵੀ ਬਿਲਕੁਲ ਨਹੀਂ ਹੈ, ਕਿਉਂਕਿ ਸਾਰੇ ਹੀ ਬੜੇ ਸੂਝਵਾਨ ਤੇ ਪੜ੍ਹੇ ਲਿਖੇ ਪਤਵੰਤੇ ਸੱਜਣ ਰਹਿੰਦੇ ਆ। ਸੋ ਇਸ ਚੀਜ਼ ਦੀ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ। ਫਿਰ ਦੁਬਾਰਾ ਤੋਂ ਐਸਐਸਪੀ ਸਾਹਿਬ ਦਾ ਤੇ ਸਾਰੇ ਪਤਵੰਤੇ ਸੱਜਣ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਤੇ ਉਮੀਦ ਕਰਦਾ ਵੀ ਤੁਸੀਂ ਇਦਾਂ ਹੀ ਸਾਡਾ ਸਾਥ ਦਿੰਦੇ ਰਹੋਗੇ, ਤੇ ਜਦੋਂ ਤੁਸੀਂ ਸਾਡੀ ਹੌਸਲਾ ਅਫਜ਼ਾਈ ਕਰਦੇ ਹੋ ਤਾਂ ਸਾਨੂੰ ਬੜਾ ਅੱਛਾ ਲੱਗਦਾ ਹੈ, ਤੇ ਸਾਡਾ ਜਿਹੜਾ ਹੈਗਾ ਮੁਹਿੰਮ ਜਿਹੜੀ ਚੱਲ ਰਹੀ ਉਹਨੂੰ ਅੱਗੇ ਪੋਜ਼ਿਟਿਵ ਹੁੰਗਾਰਾ ਵੀ ਮਿਲਦਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.
ਤਾਂ ਬੜੀ ਵਧੀਆ ਗੱਲ ਹੈ ਕਿ ਵੀਰ ਕਲੋਨੀ ਜਿਹੜੀ ਹੈਗੀ ਆ ਇੱਕ ਡਰੱਗ ਫ੍ਰੀ ਕਲੋਨੀ, ਐਸਪੀ ਸਾਹਿਬ ਨੇ ਕਿਹਾ ਕਿ ਡਰੱਗ ਫ੍ਰੀ ਕਲੋਨੀ ਸਾਡੇ ਵੱਲੋਂ ਕਹਿੰਦੇ ਇੱਕ ਡਿਕਲੇਅਰ ਕੀਤੀ ਹੈ।
ਸਾਰੇ ਕਿਤੇ ਚਾਹ ਸਰਵ ਕਰ ਦਿਓ ਜੀ, ਜਿੰਨੇ ਵਲੰਟੀਅਰਸ ਦੀ ਡਿਊਟੀ ਆ। ਤੇ ਮੈਂ ਤੁਹਾਡੇ ਨਾਲ ਇਹ ਵੀ ਗੱਲ ਕਰਦਾ ਕਿ ਮੈਨੂੰ ਪਹਿਲੀ ਵਾਰੀ ਜ਼ਿੰਦਗੀ 'ਚ, ਮੇਰਾ ਖਿਆਲ ਹੈ ਮੇਰੇ 28 29 ਸਾਲ ਹੋ ਗਏ ਸਰਵਿਸ ਕਰਦੇ ਨੂੰ, ਤੇ ਮੈਨੂੰ ਪਹਿਲੀ ਵਾਰੀ ਲੱਗਿਆ ਕਿ ਸਰਕਾਰ ਜਿਹੜਾ ਹੈਗਾ ਉਹ ਦਿਲੋਂ ਕੋਈ ਕੰਮ ਕਰਨਾ ਚਾਹ ਰਹੀ ਹੈ।
ਤਾਂ ਆਪਾਂ ਜਿਹੜੇ ਕਲੋਨੀ ਦੇ ਲੋਕ ਹੈ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਹ ਹੋ ਸਕਿਆ, ਕਿਸ ਤਰ੍ਹਾਂ ਇਹ ਡਰੱਗ ਫ੍ਰੀ ਕਲੋਨੀ ਜਿਹੜੀ ਆ ਵੀਰ ਕਲੋਨੀ ਨੂੰ ਬਣਾ ਸਕੇ, ਤਾਂ ਕਿ ਹੋਰ ਵੀ ਜਿਹੜੇ ਲੋਕ ਹੈ, ਹੋਰ ਵੀ ਜਿਹੜੇ ਕਲੋਨੀਆਂ ਨੇ, ਹੋਰ ਵੀ ਏਰੀਏ ਨੇ ਸ਼ਹਿਰ ਦੇ, ਉਹ ਵੀ ਇੱਕ ਡਰੱਗ ਇਹਨਾਂ ਦੇ ਨਕਸ਼ੇ ਕਦਮ 'ਤੇ ਚੱਲ ਕੇ ਆਪਣੇ ਆਪਣੇ ਏਰੀਏ ਨੂੰ ਡਰੱਗ ਫ੍ਰੀ ਬਣਾ ਸਕਣ।
ਇਸ ਗੱਲ ਦੀ ਵਧਾਈ ਹੈ ਸੀਐਮ ਸਾਹਿਬ ਨੂੰ, ਮਾਨ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ। ਤੇ ਇਹਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਮੈਡਮ ਐਸਐਸਪੀ ਅਵਨੀਤ ਕੌਰ ਜੀ ਆਈਪੀਐਸ ਬਠਿੰਡਾ ਐਸਐਸਪੀ ਵੱਲੋਂ ਪਿਛਲੇ ਸਾਲ ਇੱਕ ਬਹੁਤ ਵਧੀਆ ਹਾਕੀ ਦਾ ਟੂਰਨਾਮੈਂਟ ਆਰਗੇਨਾਈਜ਼ ਕੀਤਾ ਗਿਆ ਸੀਗਾ, ਬਹੁਤ ਉੱਚ ਲੈਵਲ ਦਾ ਟੂਰਨਾਮੈਂਟ ਸੀਗਾ, ਜਿਹਨੂੰ ਆਪਾਂ ਨੈਸ਼ਨਲ ਲੈਵਲ ਦਾ ਟੂਰਨਾਮੈਂਟ ਕਹਿ ਸਕਦੇ ਹਾਂ।
ਡਰੱਗ ਫ੍ਰੀ ਕਲੋਨੀ ਇਹਨਾਂ ਦੀ ਤਰਜ਼ 'ਤੇ ਚੱਲ ਕੇ ਡਰੱਗ ਫ੍ਰੀ ਇਲਾਕਾ ਸਾਰਾ ਬਠਿੰਡਾ ਹੀ ਡਰੱਗ, ਸਾਰਾ ਪੰਜਾਬ ਹੀ ਡਰੱਗ ਫ੍ਰੀ ਬਣਾ ਸਕੇ। ਧੰਨਵਾਦ। ਜੈ ਹਿੰਦ, ਜੈ ਭਾਰਤ।
ਉਹਦੇ ਵਿੱਚ ਸਾਡੇ ਸਾਰੇ ਚੰਗੇ।